ਅੱਜ ਦੀ ਮੁੱਖ ਖਬਰ ਜਲੰਧਰ ਤੋਂ ਸਾਹਮਣੇ ਆਈ ਹੈ, ਜਿੱਥੇ ਕਿਸਾਨਾਂ ਤੇ ਆੜ੍ਹਤੀਆਂ ਦੇ ਵਿਚਕਾਰ ਇੱਕ ਅਹਿਮ ਮੀਟਿੰਗ ਹੋਈ। ਇਸ ਮੀਟਿੰਗ ਵਿੱਚ ਕਿਸਾਨਾਂ ਨੇ ਆੜ੍ਹਤੀਆ ਭਾਈਚਾਰੇ ਨੂੰ ਅਹਿਮ ਬੇਨਤੀ ਕੀਤੀ ਹੈ। ਕਿਸਾਨਾਂ ਵੱਲੋਂ ਕਿਹਾ ਗਿਆ ਹੈ ਕਿ ਜੋ ਝੋਨਾ ਦੋ ਦਿਨ ਪਹਿਲਾਂ ਖੇਤਾਂ ਵਿੱਚੋਂ ਕੱਟਿਆ ਗਿਆ ਹੈ, ਭਾਵੇਂ ਮੰਡੀਆਂ ਵਿੱਚ ਇਸ ਦੀ ਖਰੀਦਦਾਰੀ ਇਸ ਸਮੇਂ ਨਾ ਹੋਵੇ, ਪਰ ਝੋਨੇ ਨੂੰ ਮੰਡੀਆਂ ਵਿੱਚ ਸੁੱਕਣ ਅਤੇ ਲੇਬਰ ਰਾਹੀਂ ਸਾਫ਼ ਕਰਕੇ ਬੋਰੀਆਂ ਵਿੱਚ ਭਰਾ ਦਿੱਤਾ ਜਾਵੇ। ਇਹ ਮੰਗ ਇਸ ਲਈ ਕੀਤੀ ਗਈ ਹੈ ਤਾਂ ਜੋ ਟਰਾਲੀਆਂ ਵਿੱਚ ਪਿਆ ਝੋਨਾ ਖਰਾਬ ਨਾ ਹੋਵੇ। ਕਿਸਾਨਾਂ ਵੱਲੋਂ ਇਹ ਵੀ ਕਿਹਾ ਗਿਆ ਹੈ ਕਿ ਝੋਨਾ ਘਰਾਂ ਵਿੱਚ ਸਟੋਰ ਨਹੀਂ ਕੀਤਾ ਜਾ ਸਕਦਾ, ਇਸ ਲਈ ਮੰਡੀਆਂ ਵਿੱਚ ਝੋਨੇ ਦੀ ਸੰਭਾਲ ਦੇ ਸਬੰਧ ਵਿੱਚ ਵਿਸ਼ੇਸ਼ ਧਿਆਨ ਦਿੱਤਾ ਜਾਵੇ। ਇਸ ਮੀਟਿੰਗ ਨੂੰ ਲੈ ਕੇ ਆੜ੍ਹਤੀ ਐਸੋਸੀਏਸ਼ਨ ਨੇ ਵੀ ਕਿਸਾਨਾਂ ਦੀਆਂ ਮੰਗਾਂ ਤੇ ਚਰਚਾ ਕਰਨ ਲਈ ਜਲੰਧਰ ਵਿੱਚ ਦੋ ਵਜੇ ਇੱਕ ਹੋਰ ਮੀਟਿੰਗ ਬੁਲਾਈ ਹੈ, ਜਿੱਥੇ ਫੈਸਲਾ ਲਿਆ ਜਾਵੇਗਾ ਕਿ ਅੱਗੇ ਕਿਵੇਂ ਕੀਤਾ ਜਾਵੇ। ਪਰ ਇਸ ਦੇ ਨਾਲ ਹੀ ਆੜ੍ਹਤੀਆ ਭਾਈਚਾਰੇ ਵੱਲੋਂ ਸਰਕਾਰ ਦੇ ਖਿਲਾਫ ਰੋਸ ਜਾਰੀ ਹੈ। ਰਾਜਕੁਮਾਰ ਰਾਜ, ਜੋ ਆੜ੍ਹਤੀਆ ਐਸੋਸੀਏਸ਼ਨ ਦੇ ਇੱਕ ਮੈਂਬਰ ਹਨ, ਇਹ ਸਪਸ਼ਟ ਕਰ ਚੁੱਕੇ ਹਨ ਕਿ ਮੰਡੀਆਂ ਵਿੱਚ ਖਰੀਦਦਾਰੀ ਸਰਕਾਰ ਨਾਲ ਸਹਿਮਤੀ ਤੋਂ ਬਿਨਾਂ ਨਹੀਂ ਹੋਵੇਗੀ। ਹਾਲਾਤ ਤਣਾਅ ਭਰੇ ਹਨ ਅਤੇ ਕਿਸਾਨਾਂ ਵੱਲੋਂ ਇਸ ਮਾਮਲੇ ਤੇ ਅਗਲੇ ਫੈਸਲੇ ਦੀ ਉਡੀਕ ਕੀਤੀ ਜਾ ਰਹੀ ਹੈ।
ਹੁਣ ਕਿਸਾਨਾਂ ਨਾਲ ਵੀ ਤੁਹਾਡੀ ਮੀਟਿੰਗ ਹੋਈ ਹੈ, ਕੀ ਸਿੱਟਾ ਨਿਕਲਿਆ?
ਸਾਡਾ ਮੁੱਦਾ ਉਹੀ ਆ ਜੀ ਜੋ ਪਹਿਲੇ ਚੱਲ ਰਿਹਾ, ਜਿਹੜਾ ਤੁਹਾਨੂੰ ਅੱਗੇ ਵੀ ਦੱਸਿਆ ਵੀ ਜਿੰਨੀ ਦੇਰ ਸਾਡੀ Punjab ਦੀ ਐਸੋਸੀਏਸ਼ਨ ਇਸ ਗੱਲ ਨੂੰ ਨਹੀਂ ਕਹਿੰਦੀ ਵੀ ਸਾਡੇ ਮੁੱਦੇ ਹੱਲ ਹੋ ਗਏ ਆ, ਉਨੀ ਦੇਰ ਅਸੀਂ ਮੰਡੀਆਂ ਬੰਦ ਰੱਖਾਂਗੇ, ਕੋਈ ਪਰਚੇਜ ਨਹੀਂ ਕਰਾਂਗੇ। ਜਿਹੜਾ ਅੱਜ ਸਾਨੂੰ ਕਿਸਾਨਾਂ ਨੇ ਮੁੱਦਾ ਰੱਖਿਆ ਵੀ ਤੁਸੀਂ ਆਪਣੇ ਸਾਡੇ ਮਾਲ ਖਿਲਾਰ ਕੇ ਉਹਨਾਂ ਨੂੰ ਸੁਕਾ ਕੇ ਢੇਰੀਆਂ ਲਾ ਦਿਓ, ਅਸੀਂ ਉਨੀ ਦੇਰ ਇਹਨਾਂ ਦਾ ਮਾਲ ਸੁਕਾ ਕੇ ਢੇਰੀਆਂ ਲਾ ਦਿਆਂਗੇ ਜਿਹੜਾ ਵੇਚਣ ਯੋਗ ਹੋ ਜਾਵੇ। ਜਦੋਂ ਸਰ- ਸਰਕਾਰ ਨਾਲ ਸਾਡੀ ਗੱਲ ਸਹਿਮਤੀ ਹੋ ਜਾਊਗੀ, ਸਰਕਾਰ ਸਾਡੀਆਂ ਗੱਲਾਂ ਮੰਨ ਲਊਗੀਆਂ, ਉਹ ਤੋਂ ਬਾਅਦ ਪਰਚੇਜ ਸ਼ੁਰੂ ਹੋਊਗੀ।
ਤੇ ਸਰਕਾਰ ਨਾਲ ਕੋਈ ਮੀਟਿੰਗ ਤੇ ਸੱਦਾ ਆਇਆ ਤੁਹਾਨੂੰ?
ਸਰਕਾਰ ਨਾਲ ਮੀਟਿੰਗ ਦੋ ਤਿੰਨ ਵਾਰੀ ਹੋਈ ਆ। ਸਰਕਾਰ ਨੇ ਹੁਣ ਮੀਟਿੰਗ ਤੇ ਬੁਲਾਊਗੀ ਤਾਂ ਹੀ ਜਾਣ ਦਾ ਫਾਇਦਾ। ਜੇ ਸਰਕਾਰ ਬੁਲਾਉਂਦੀ ਨਹੀਂ, ਉਦੋਂ ਸੀਐਮ ਸਾਹਿਬ ਨੇ ਘਰ ਬੰਦੇ ਬੁਲਾ ਕੇ ਐਸੋਸੀਏਸ਼ਨ ਦੇ ਉਹਨਾਂ ਨੂੰ ਵਾਪਸ ਭੇਜਤਾ ਜੀ, ਸੀਐਮ ਸਾਹਿਬ ਬਿਮਾਰ ਆ, ਉੱਠ ਕੇ ਆ ਨਹੀਂ ਸਕਦੇ।
ਸੀਐਮ ਸਾਹਿਬ ਦਾ ਕਹਿ ਰਹੇ ਜੀ
ਸਾਡੀ ਮੰਡੀਆਂ ਦੀਆਂ ਲੇਬਰਾਂ ਵੀ ਸਾਰੀਆਂ ਸਟ੍ਰਾਈਕ ਤੇ ਆ, ਆੜ੍ਹਤੀ ਵੀ ਸਾਰੇ ਸਟ੍ਰਾਈਕ ਤੇ ਆ। ਇਹ ਤਾਂ ਸਾਡਾ ਭਾਈ ਭਾਈਬੰਦੀ ਆ ਜਿਹੜਾ ਜ਼ਿਮੀਂਦਾਰਾਂ ਨਾਲ ਅਸੀਂ ਆਪਣੀ ਭਾਈਬੰਦੀ ਨਿਭਾਉਣੀ ਆ। ਜੇ ਸਾਨੂੰ ਐਸੋਸੀਏਸ਼ਨ ਕਹੂਗੀ, ਅਸੀਂ ਇਹਨਾਂ ਦੇ ਮਾਲ ਉਨੀ ਦੇਰ ਤੱਕ ਸੁਕਾ ਕੇ ਰੱਖਾਂਗੇ, ਵੇਚਾਂ ਵੇਚਾਂਗੇ ਉਦਣ ਜਿੱਦਣ ਸਾਡੀ ਸਹਿਮਤੀ ਹੋ ਜਾਊਗੀ, ਸਾਡੇ ਸਾਰੀਆਂ ਐਸੋਸੀਏਸ਼ਨ ਦੀਆਂ ਮੰਗਾਂ ਮੰਨੀਆਂ ਜਾਣ।
ਮਾੜੀ ਕਾਰਗੁਜ਼ਾਰੀ, ਜਿਹਦੇ ਕਰਕੇ ਅੱਜ ਕਿਸਾਨ ਵੀ, ਆੜ੍ਹਤੀਆ ਵੀ ਔਰ ਸ਼ੈਲਰ ਮਾਲਕ ਵੀ ਜਿਹੜੇ ਸਾਰੇ ਹੀ ਬੇਹੱਦ ਪਰੇਸ਼ਾਨ ਆ। ਪਰੇਸ਼ਾਨ ਹੋਣ ਕਾਰਨ ਹੀ ਆ ਦੇਖੋ ਮੰਡੀ ਦੇ ਵਿੱਚ ਤੁਹਾਡੇ ਸਾਹਮਣੇ ਅੱਜ ਕੱਲ੍ਹ ਮੰਡੀ ਦੇ ਵਿੱਚ ਝੋਨੇ ਦੇ ਅੰਬਾਰ ਲੱਗੇ ਹੋਣੇ ਚਾਹੀਦੇ ਸੀ, ਜੋ ਕਿ ਆੜ੍ਹਤੀਆਂ ਦੀ ਹੜਤਾਲ ਕਾਰਨ ਕਿਸਾਨ ਦੀ ਜਿਹੜੀ ਫਸਲ ਆ ਇਸ ਵੇਲੇ ਖੇਤਾਂ ਦੇ ਵਿੱਚ ਰੁਲ ਰਹੀ ਆ। ਦੇਖੋ, Punjab ਯੂਨੀਵਰਸਿਟੀ ਦੀ ਜਿਹੜੀ ਪੀ ਆਰ ਇੱਕ ਸੌ ਛੱਬੀ ਵੈਰਾਈਟੀ ਆ, ਉਹ ਪੱਕ ਕੇ ਤਿਆਰ ਹੋਈ ਨੂੰ ਅੱਜ ਦਸ ਦਿਨ ਹੋ ਗਏ ਔਰ ਮੰਡੀ ਦੇ ਵਿੱਚ ਆਉਣੀ ਵੀ ਸ਼ੁਰੂ ਹੋ ਗਈ। ਜੇਕਰ ਸਰਕਾਰ ਆਪਣੀਆਂ ਜਿਹੜੀਆਂ ਪ੍ਰਮਾਣਿਤ ਵੈਰਾਈਟੀਆਂ ਆ ਉਹਨਾਂ ਨੂੰ ਖਰੀਦਣ ਤੋਂ ਵੀ ਅਸਮਰੱਥ ਨਜ਼ਰ ਆ ਰਹੀ ਆ, ਤਾਂ ਮੇਰੇ ਹਿਸਾਬ ਨਾਲ ਇਦੋਂ ਹੋਰ ਮਾੜੇ ਹਾਲਾਤ ਜਿਹੜੇ ਆ ਉਹ ਸਰਕਾਰ ਲਈ ਨਹੀਂ ਹੋਣੇ। ਦੇਖੋ, ਸਰਕਾਰ ਇੱਕ ਪਹਿਲੂ ਤੇ ਨਹੀਂ, ਸਰਕਾਰ ਦੂਜੇ ਪਾਸੇ ਜੇ ਅੱਜ ਗੱਲ ਕਰਦੇ ਆ ਕਿ ਕਿਸਾਨ ਨੇ ਹੁਣ ਝੋਨੇ ਦੀ ਫਸਲ ਵੱਢਣੀ ਆ, ਉਸ ਤੋਂ ਬਾਅਦ ਕਣਕ ਦੀ ਫਸਲ ਦੀ ਬਿਜਾਈ ਕਰਨੀ ਆ, ਤੇ ਅੱਜ ਡੀਏਪੀ ਖਾਦ ਜਿਹੜਾ ਇੰਨੀ ਜ਼ਬਰਦਸਤ ਕਿੱਲਤ ਦੇ ਵਿੱਚ ਚੱਲ ਰਿਹਾ ਕਿ ਸਰਕਾਰ ਹਰ ਪਹਿਲੂ ਦੇ ਉੱਤੇ ਜਿਹੜੀ ਆ ਉਹ ਬਿਲਕੁਲ ਫੇਲ ਹੋ ਰਹੀ ਆ, ਕਿਸੇ ਵੀ ਪਹਿਲੂ ਦੇ ਉੱਤੇ ਨਹੀਂ। ਸਿਰਫ ਸਰਕਾਰ ਇੱਕੋ ਗੱਲ ਦੇ ਉੱਤੇ ਜ਼ੋਰ ਪਾ ਰਹੀ ਹੈ ਕਿ ਕਿਸਾਨ ਅੱਗ ਨਾ ਲਾਉਣ। ਉਹਨਾਂ ਦੀਆਂ ਜਿਹੜੀਆਂ ਮੀਟਿੰਗਾਂ ਉਹ ਪਿੰਡਾਂ ਦੇ ਵਿੱਚ ਬੜੇ ਜ਼ੋਰ ਸ਼ੋਰ ਨਾਲ ਕੀਤੀਆਂ ਜਾ ਰਹੀਆਂ। ਦੇਖੋ, ਗੱਲ ਇਹ ਆ ਕਿ ਛੇ ਮਹੀਨੇ ਬਾਅਦ ਫਸਲ ਕਿਸਾਨ ਦੀ ਜਿਹੜੀ ਆ ਉਹ ਪੱਕ ਕੇ ਤਿਆਰ ਹੋ ਕੇ ਆਉਂਦੀ ਆ ਔਰ ਪਹਿਲੀ ਤਰੀਕ ਤੋਂ ਲੈ ਕੇ ਜਿਹੜੀ ਸਰਕਾਰੀ ਖਰੀਦ ਆ ਉਹ ਚਾਲੂ ਹੋਣੀ ਸੀ। ਦੇਖੋ, ਅੱਜ ਤੱਕ ਤਿੰਨ ਦਿਨ ਹੋ ਗਏ, ਇੱਕ ਵੀ ਬੋਰੀ ਜਿਹੜੀ ਆ ਅਜੇ ਤੱਕ ਸਰਕਾਰ ਨੇ ਪਰਚੇਜ ਨਹੀਂ ਕੀਤੀ ਕਿਸੇ ਵੀ ਸੈਲਰ ਵਾਲਿਆਂ ਦੇ ਕੋਲੋਂ। ਜਿਹੜਾ ਅੱਗੇ ਬਾਰਦਾਨਾ, ਜਿਹੜਾ ਕਿ ਅਠਤਾਲੀ ਉਣੰਜਾ ਪਰਸੈਂਟ ਬਾਰਦਾਨਾ ਸੈਲਰ ਵਾਲਿਆਂ ਨੇ ਦੇਣਾ ਹੁੰਦਾ, ਔਰ ਕਿਸੇ ਵੀ ਸੈਲਰ ਤੋਂ ਅਜੇ ਤੱਕ ਮੰਡੀ ਦੇ ਵਿੱਚ ਬਾਰਦਾਨਾ ਨਹੀਂ ਆਇਆ। ਜਿਹੜੀ ਕੋਈ ਬੋਰੀਆਂ ਭਰੀਆਂ ਵੀ ਗਈਆਂ, ਉਹ ਜਿੰਨਾ ਕੁ ਆੜ੍ਹਤੀਆਂ ਦੇ ਕੋਲ ਆਪਣਾ ਵਜੂਦ ਸੀ ਜਾਂ ਆਪਣੇ ਕੋਲ ਉਹਨਾਂ ਕੋਲ ਬਾਰਦਾਨਾ ਪਿਆ ਸੀ, ਉਹ ਲਾ ਕੇ ਬਾਰਦਾਨਾ ਜਿਹੜਾ ਆ ਉਹ ਮੋਚਰ ਨੂੰ ਪੂਰਾ ਕਰਕੇ ਭਰ ਕੇ ਲਾਇਆ। ਉਸ ਤੋਂ ਬਾਅਦ ਹੁਣ ਆੜ੍ਹਤੀਆਂ ਦੀ ਹੜਤਾਲ ਆ। ਦੇਖੋ, ਸਾਡਾ ਸੰਯੁਕਤ ਕਿਸਾਨ ਮੋਰਚੇ ਵੱਲੋਂ ਵੀ, ਸਾਡੀਆਂ ਇੱਥੇ ਦੁਆਬੇ ਦੀਆਂ ਜਥੇਬੰਦੀਆਂ ਵੱਲੋਂ ਵੀ Punjab ਸਰਕਾਰ ਨੂੰ ਅਪੀਲ ਆ ਕਿ ਇਮੀਡੀਏਟਲੀ ਜਿਹੜਾ ਸੈਲਰਾਂ ਦਾ ਮਸਲਾ ਆ ਉਹ ਵੀ ਹੱਲ ਕੀਤਾ ਜਾਵੇ, ਜਿਹੜਾ ਕਿਸਾਨਾਂ ਦਾ ਤਾਂ ਲੇਬਰ ਦਾ ਮਸਲਾ ਆ ਰੇਟ ਦੇ ਡਿਫਰੈਂਟ ਹੋਇਆ, ਉਹਨੂੰ ਵੀ ਜਿਹੜਾ ਇਮੀਡੀਏਟਲੀ ਹੱਲ ਕੀਤਾ ਜਾਵੇ, ਤਾਂ ਜੋ ਕਿਸਾਨਾਂ ਦੀ ਜਿਹੜੀ ਫਸਲ ਆ ਉਹ ਜਲਦੀ ਤੋਂ ਜਲਦੀ ਪੱਕੀ ਫਸਲ ਜਿਹੜੀ ਆ ਉਹ ਮੰਡੀ ਦੇ ਵਿੱਚ ਆਵੇ ਔਰ ਉਹ ਵਿਕ ਕੇ ਜਿਹੜੀ ਆ ਉਹ ਸਹੀ ਜਗ੍ਹਾ ਤੇ ਹੋਵੇ। ਅਗਰ ਸਰਕਾਰ ਨੇ ਇਹ ਗੱਲ ਨਾ ਕੀਤੀ ਤੇ ਪੰਜ ਤਰੀਕ ਨੂੰ ਸਾਡੀ ਸੰਯੁਕਤ ਕਿਸਾਨ ਮੋਰਚੇ ਦੀ ਮੀਟਿੰਗ ਜਿਹੜੀ ਆ ਉਹ ਤਕਰੀਬਨ ਰੱਖ ਹੋ ਗਈ ਆ ਔਰ ਉਹਦੇ ਵਿੱਚ ਵੀ ਡਿਸੀਜਨ ਹੋਇਆ। ਪੰਜ ਤਰੀਕ ਨੂੰ ਜਿਹੜੀਆਂ ਦੋਨੋਂ ਫੈਡਰੇਸ਼ਨਾਂ ਆੜ੍ਹਤੀ ਐਸੋਸੀਏਸ਼ਨ ਦੀਆਂ ਆ ਉਹਨਾਂ ਦੀ ਵੀ ਮੀਟਿੰਗ ਰੱਖੀ ਹੋਈ ਆ। ਉਦਣ ਨੂੰ ਜਿਹੜਾ ਆ ਫੈਸਲਾ ਸਖਤ ਲਿਆ ਜਾਊਗਾ ਜੇਕਰ ਸਰਕਾਰ ਨੇ ਇਹਦੇ ਵੱਲ ਗੌਰ ਨਾ ਕੀਤਾ, ਔਰ ਉਹ ਸਖਤ ਫੈਸਲਾ ਲੈ ਕੇ ਫਿਰ ਜਿਹੜੀ ਆ ਜ਼ਰੂਰ ਖਰੀਦ ਚਾਲੂ ਕਰਵਾਉਣਗੇ ਹਰ ਹੀ ਲੱਗਦਾ।
ਅੱਜ ਫਿਰ ਮੰਡੀ ਦੇ ਵਿੱਚ ਮੀਟਿੰਗ ਹੋਈ ਆ, ਹੁਣ ਆੜਤੀ ਭਾਈਚਾਰੇ ਦੇ ਨਾਲ ਅਹ, ਕੀ ਖਰੀਦ ਬਾਰੇ ਇਹਦੇ ਬਾਰੇ ਕੋਈ ਗੱਲ ਹੋਈ ਕਿ ਖਰੀਦ ਕਰੋ ਤੁਸੀਂ?
ਦੇਖੋ, ਇਹ ਅਸੀਂ ਤਾਂ ਬੇਨਤੀ ਇਹਨਾਂ ਨੂੰ ਇਹੋ ਹੀ ਕੀਤੀ ਸੀ, ਤਾਂ ਉਹਨਾਂ ਨੇ ਆਪਣੀਆਂ ਮੁਸ਼ਕਲਾਂ ਦੱਸੀਆਂ, ਪਰ ਇਹਨਾਂ ਦੇ ਨਾਲ ਇੱਕ ਗੱਲ ਦਾ ਸਾਡਾ ਇੱਥੇ ਜਿਹੜਾ ਆ ਫੈਸਲਾ ਹੋਇਆ ਕਿ ਜਿਹੜੀਆਂ ਟਰਾਲੀਆਂ ਜਾਂ ਝੋਨਾ ਪੱਕਾ ਆ ਉਹ ਮੰਡੀ ਦੇ ਵਿੱਚ ਆਣ ਕੇ ਲਾਇਆ ਜਾਵੇ, ਉਹ ਲੇਬਰ ਫੋਲ ਕੇ ਸੁਕਾਵੇ, ਸੁਕਾ ਕੇ ਦੇਖੋ ਕਿਸਾਨ ਦੀ ਫਸਲ ਵੀ ਖਰਾਬ ਨਾ ਹੋਵੇ। ਤੁਸੀਂ ਨਹੀਂ ਭਰਨਾ, ਤੁਹਾਡੀ ਹੜਤਾਲ ਆ, ਤੁਸੀਂ ਨਾ ਭਰੋ, ਢੇਰੀਆਂ ਲਾ ਕੇ ਤਰਪਾਲਾਂ ਨਾਲ ਢੇਰੀਆਂ ਢੱਕ ਦਿਓ, ਤਾਂ ਜੋ ਕਿਸਾਨ ਇੱਕ ਤਾਂ ਆਪਣੀ ਅਗਲੀ ਆਉਣ ਵਾਲੀ ਫਸਲ ਬੀਜ ਲਵੇ, ਠੀਕ ਹੈ, ਤੇ ਦੂਜੀ ਗੱਲ ਆ ਕਿ ਉਹਨੂੰ ਜਿਹੜੀ ਉਹਦੀ ਫਸਲ ਖੇਤ ਦੇ ਵਿੱਚ ਖਰਾਬ ਹੁੰਦੀ ਆ ਉਹ ਜਿਹੜੀ ਆ ਉਹ ਬਚ ਸਕੇ। ਇਹ ਹੱਲ ਜਿਹੜਾ ਇਹਦੇ ਵਿੱਚ ਸਾਡੇ ਤਕਰੀਬਨ ਆੜ੍ਹਤੀ ਐਸੋਸੀਏਸ਼ਨ ਨੇ ਵੀ ਹਾਮੀ ਭਰੀ ਆ, ਪਰ ਉਹਨਾਂ ਨੇ ਕਿਹਾ ਕਿ ਅਸੀਂ ਆਪਣੀ ਜਿਹੜੀ Punjab ਲੈਵਲ ਦੀ ਕਮੇਟੀ ਆ ਉਹਦੇ ਨਾਲ ਦੋ ਵਜੇ ਸਾਡੀ ਮੀਟਿੰਗ ਰੱਖੋਗੀ ਇਹਨਾਂ ਦੀ, ਉਹਦੇ ਵਿੱਚ ਇਹ ਫੈਸਲਾ ਲੈ ਕੇ ਜਿਹੜਾ ਉਹ ਫੈਸਲਾ ਰੱਖ ਦੇਣਗੇ। ਅਸੀਂ ਇਹਨਾਂ ਦੇ ਫੈਸਲੇ ਦਾ ਬਿਲਕੁਲ ਸਵਾਗਤ ਕਰਾਂਗੇ ਔਰ ਅਸੀਂ ਇਹ ਗੱਲ ਕਵਾਂਗੇ ਕਿ ਸਾਡੇ ਦੇਖੋ ਦੁਆਬੇ ਦੇ ਵਿੱਚ ਛੋਟਾ ਕਿਸਾਨ ਆ, ਛੋਟਾ ਕਿਸਾਨ ਹੋਣ ਕਰਕੇ ਦੇਖੋ, ਦੋ ਚਾਰ ਕਿੱਲੇ ਜਿਹਦੇ ਕੋਲ ਜੀਰੀ ਲੱਗੀ ਆ, ਉਹਨੇ ਵੱਢ ਕੇ ਮੰਡੀ ਦੇ ਵਿੱਚ ਉਹਦੀ ਜੀਰੀ ਆ ਜਾਂਦੀ, ਉਹ ਅਗਲੀ ਫਸਲ ਬੀਜਣ ਨੂੰ ਆਪਣਾ ਤਿਆਰ ਹੋਵੇ, ਕਿਉਂਕਿ ਸਾਡੇ ਆਲੂ ਦੀ, ਮਟਰਾਂ ਦੀ ਕਾਫੀ ਖੇਤੀ ਹੁੰਦੀ ਆ। ਇਸ ਕਰਕੇ ਉਹ ਇਹਨਾਂ ਨੂੰ ਅਪੀਲ ਕੀਤੀ ਆ। ਉਹ ਇਹਨਾਂ ਨੇ ਅਪੀਲ ਨੂੰ ਬੜੇ ਗੌਰ ਨਾਲ ਸੁਣਿਆ ਵੀ ਔਰ ਉਹ ਤੇ ਹਾਮੀ ਵੀ ਪੂਰੀ ਭਰੀ ਆ। ਬਾਕੀ ਜਿਹੜੀ ਇਹਨਾਂ ਦੀ ਮੀਟਿੰਗ Punjab ਲੈਵਲ ਦੀ ਹੋ ਕੇ ਤੇ ਦੁਪਹਿਰੋਂ ਬਾਅਦ ਉਹਦਾ ਫੈਸਲਾ ਆ ਜਾਏਗਾ।